ਹਾਂਜੀ, ਇੱਕ ਸਲਾਬਤਪੁਰੇ ਤੋਂ ਖਾਈ ਦੀਨਾ ਕਾਂਗੜ ਪੱਤੋ ਸਿੰਘ ਹੀਰਾ ਸਿੰਘ ਤੋਂ ਹੁੰਦਾ ਹੋਇਆ ਇੱਕ ਰੋਡ ਆ ਜਿਹੜਾ ਐਨ ਐਚ 254 ਬਣ ਰਿਹਾ ਤੇ ਜਵਾਹਰ ਸਿੰਘ ਵਾਲੇ ਕਾਫੀ ਸਮੇਂ ਤੋਂ, ਮਹੀਨਿਆਂ ਤੋਂ ਲਾ ਲਓ, ਇੱਕ ਧਰਨਾ ਲੱਗਿਆ ਹੋਇਆ, ਜਿਹੜੇ ਕਿ ਰੋਡ ਦੇ ਵਿੱਚ ਉਹਨਾਂ ਦੇ ਵਸੋਂ ਵਾਲੇ ਘਰ ਆ ਰਹੇ ਆ। ਤੇ ਤੁਸੀਂ ਵੇਖ ਰਹੇ ਹੋ ਵੀ ਬਹੁਤ ਲੰਬੇ ਸਮੇਂ ਤੋਂ ਧਰਨਾ ਲੱਗਿਆ। ਸਾਡੇ ਦਰਮਿਆਨ ਉਹ ਘਰਾਂ ਦੇ ਵਾਰਸ ਲੋਕ ਨੇ ਜੋ ਕਿ ਇਸ ਰੋਡ ਤੋਂ ਦੁਖੀ ਨੇ। ਸੋ ਪੁੱਛਦੇ ਆ ਵੀ ਉਹਨਾਂ ਜਿਹੜਾ ਧਰਨਾ ਕਾਹਤੋਂ ਲੱਗਿਆ, ਕੀ ਗੱਲਬਾਤ ਹੈ, ਕੀ ਔਕੜ ਹੈ, ਕੀ ਸਮੱਸਿਆ। ਹਾਂਜੀ ਬਾਈ ਜੀ, ਕੀ ਨਾਮ ਆ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ, ਪਿੰਡ ਜਵਾਹਰ ਸਿੰਘ ਵਾਲਾ। ਵਿਸ਼ਾ ਐਨ ਐਚ 254 ਰੋਡ ਜਿਹੜਾ ਇਹ ਬਾਘੇ ਪੁਰਾਣੇ ਤੋਂ ਸਲਾਬਤਪੁਰੇ ਨੂੰ ਲੰਘ ਰਿਹਾ ਹੈ। ਇਹ ਰੋਡ ਦੇ ਉੱਤੇ ਇੱਕ ਤਾਂ ਬੇਬੁਨਿਆਦ ਪੁਲ ਬਣ ਰਿਹਾ ਜੀ ਇੱਥੇ, ਜਿਹਦੀ ਕੋਈ ਲੋੜ ਨਹੀਂ ਹੈਗੀ, ਇੱਥੇ ਕੋਈ ਜਾਮ ਨਹੀਂ ਲੱਗਦਾ। ਦੂਜੀ ਗੱਲ ਇਹ ਹੈ ਵੀ ਪੌਦਾ ਕਰਕੇ ਆ ਜਿਹੜੇ ਪਿੱਛੇ 20 ਘਰ ਹੈ ਨਾਲ ਲੱਗਦੇ ਰੋਡ ਦੇ, ਇਹ ਅਕਵਾਇਰ ਹੋ ਰਹੇ ਆ ਜੀ ਵਿੱਚ। ਪਰ ਜਿੰਨੀ ਵੀ ਜਨਸੰਖਿਆ ਇੱਥੇ ਰਹਿਣ ਵਾਲੀ ਹੈ, ਸਾਰਿਆਂ ਦਾ ਇਹੀ ਕਹਿਣਾ ਵੀ ਅਸੀਂ ਇਹ ਜਿਹੜੀ ਥਾਂ ਹੈ ਅਸੀਂ ਦੇਣਾ ਨਹੀਂ ਚਾਹੁੰਦੇ ਕਿਸੇ ਵੀ ਕੀਮਤ ਤੇ। ਤੇ ਜੇ ਪੁਲ ਨਾ ਬਣੇ ਇੱਥੇ ਇਹ, ਤਾਂ ਹੋ ਸਕਦਾ ਵੀ ਇਹ ਅਕਵਾਇਰ ਵੀ ਨਾ ਹੋਵੇ। ਬਾਕੀ ਪੁਲ ਦੀ ਇੱਥੇ ਲੋੜ ਹੀ ਕੋਈ ਨਹੀਂ ਹੈ, ਬੇਲੋੜਾ ਪੁਲ ਬਣਾਇਆ ਜਾ ਰਿਹਾ ਇਹ। ਸੋ ਇਹਦੇ ਰੋਸ ਦੇ ਵਿੱਚ ਸਾਨੂੰ 4 ਮਹੀਨੇ ਹੋ ਗਏ ਇੱਥੇ ਬੈਠਿਆਂ ਨੂੰ, 100 ਤਕਰੀਬਨ ਤਕਰੀਬਨ 15 ਦਿਨ ਹੋ ਗਏ ਆ ਜੀ। ਤੇ ਕਿਸੇ ਨੇ ਵੀ ਪ੍ਰਸ਼ਾਸਨ ਅਧਿਕਾਰੀ ਨੇ ਜਾਂ ਕਿਸੇ ਆਪਣੇ ਇਲਾਕੇ ਦੇ ਐਮਐਲਏ ਨੇ, ਕਿਸੇ ਨੇ ਵੀ ਆ ਕੇ ਸਾਨੂੰ ਇਹ ਨਹੀਂ ਪੁੱਛਿਆ ਵੀ ਤੁਸੀਂ ਇੱਥੇ ਕਿਉਂ ਬੈਠੇ ਆ, ਕਾਹਤੋਂ ਇਹ ਧਰਨਾ ਲਾਇਆ ਵਾ, ਕੀ ਤੁਹਾਡੀ ਮੁਸ਼ਕਲ ਹੈ। ਅਸੀਂ ਐਮਐਲਏ ਬਣਾਉਣੇ ਆ ਕੋਈ ਲੋਕਾਂ ਦੇ ਕੰਮ ਕਰਨ ਵਾਸਤੇ, ਐਮਐਲਏ ਨੂੰ ਵੋਟਾਂ ਪਾਈ ਦੀਆਂ, ਜਦੋਂ ਤਾਂ ਵੋਟਾਂ ਲੈਣੀਆਂ ਹੁੰਦੀਆਂ ਨਿੱਕੇ ਨਿੱਕੇ ਜਵਾਕਾਂ ਨੂੰ ਚੱਕ ਚੱਕ ਕੇ ਆ ਕੇ ਚੁੰਮਦੇ ਆ, ਚੜ੍ਹਦੇ ਆ, ਲਾਡ ਕਰਦੇ ਆ ਕਿਤੇ। ਤੇ ਜਦੋਂ ਜਨਤਾ ਨੂੰ ਕਿਤੇ ਕੰਮ ਦੀ ਲੋੜ ਪੈਂਦੀ ਆ, ਫਿਰ ਉਹਨਾਂ ਨੂੰ ਜਨਤਾ ਦੇ ਵਿੱਚੋਂ ਮੁਸ਼ਕ ਮਾਰਨ ਲੱਗ ਜਾਂਦਾ ਹੈ। ਮਨਜੀਤ ਸਿੰਘ ਬਿਲਾਸਪੁਰ ਸਾਡੇ ਇਲਾਕੇ ਦਾ ਐਮਐਲਏ ਹੈ, ਜਿਹਦੇ ਪਿੱਛੇ ਖਾਸ ਕਰਕੇ ਇਹਨਾਂ ਸਾਰੇ ਪਰਿਵਾਰਾਂ ਨੇ ਦੋ ਵਾਰੀ ਦੋਨਾਂ ਚੋਣਾਂ ਦੇ ਵਿੱਚ ਫੁੱਲ ਜ਼ੋਰ ਲਾ ਕੇ ਉਹਨੂੰ ਪੂਰੀਆਂ ਵੋਟਾਂ ਖੁਦ ਤਾਂ ਪਾਈਆਂ ਪਵਾਈਆਂ ਵੀ। ਤੇ ਸਾਡੇ ਮਤਲਬ ਕਿ ਇਸ ਘਰਾਂ ਦੇ ਵਿੱਚੋਂ ਦੋ ਉਹਨਾਂ ਦੇ ਮੋਹਤਬਾਰ ਵੀ ਹੈਗੇ ਆ। ਇਹ ਮੇਰੀ ਭਰਜਾਈ ਬੈਠੀ ਹੈ, ਇਹ ਆਮ ਆਦਮੀ ਪਾਰਟੀ ਦੇ ਪੂਰੇ ਮੋਹਤਬਾਰ ਯਾਨੀ ਕਿ ਲੀਡਰ ਸੀਗੇ। ਕਿਸੇ ਨੇ ਵੀ ਕੋਈ ਗੱਲ ਨਹੀਂ ਸੁਣੀ ਹੁਣ ਤੱਕ।
ਅੱਛਾ, ਆਪਣੀ ਇਹ ਤਾਂ ਹੋ ਗਈ ਔਕੜ ਤੇ ਸਮੱਸਿਆ, ਆਪਣੀਆਂ ਮੰਗਾਂ ਕੀ ਹੈ, ਮੰਗ ਕੀ ਆ ਆਪਣੀ?
ਜੀ ਮੰਗ ਤਾਂ ਸਾਡੀ ਇਹੀ ਆ ਵੀ ਇੱਥੇ ਪੁਲ ਇਹ ਨਾ ਬਣਾਇਆ ਜਾਵੇ। ਇੱਥੇ ਪੁਲ ਤੋਂ ਬਿਨਾਂ ਵੀ ਸਰਦਾ, ਇੱਥੇ ਕੋਈ ਜਾਮ ਨਹੀਂ ਲੱਗਦਾ। ਜਿੱਥੋਂ ਦਾ ਇਹ ਸਹੀ ਪੁਲ ਆ ਉੱਥੇ ਬਣਾਇਆ ਜਾਵੇ। ਸ਼ਹਿਰਾਂ ਦੇ ਵਿੱਚ ਲੋੜ ਆ, ਸਾਡੇ ਨਿਹਾਲ ਸਿੰਘ ਵਾਲੇ ਕਿੱਡਾ ਜਾਮ ਲੱਗਦਾ। ਬਾਘੇ ਪੁਰਾਣੇ ਤੁਸੀਂ ਦੇਖੋ, ਹਰ ਚੌਥੇ ਦਿਨ ਬਾਅਦ ਉੱਥੇ ਚੌਂਕ ਦੇ ਵਿੱਚ ਐਕਸੀਡੈਂਟ ਹੁੰਦਾ, ਕਈ ਕਈ ਵਾਰੀ ਹਫ਼ਤੇ ਦੇ ਵਿੱਚ ਦੋ ਦੋ ਤਿੰਨ ਤਿੰਨ ਮੌਤਾਂ ਵੀ ਹੋ ਜਾਂਦੀਆਂ।
ਇਹਦੇ ਤੁਹਾਨੂੰ ਕੋਈ ਨੋਟਿਸ ਵੀ ਆਏ ਜਿਹੜੇ ਤੁਹਾਡੇ ਘਰ ਵਿੱਚ ਆਏ ਉਹਦੇ? ਕਿੰਨਾ ਉਹਨਾਂ ਨੇ ਪੈਸਾ ਲਾਇਆ ਤੁਹਾਡੇ ਘਰਾਂ ਦੇ ਮਰਲੇ ਪ੍ਰਤੀ, ਕਿਹੜੇ ਹਿਸਾਬ ਨਾਲ?
ਨੋਟਸ ਇਹ 32,000 ਰੁਪਇਆ ਮਰਲਾ ਦਿੰਦੇ ਆ ਸਾਨੂੰ, ਕਹਿੰਦੇ 32,000 ਰੁਪਇਆ ਮਰਲਾ ਲੈ ਲਓ ਤੇ ਘਰ ਛੱਡ ਦਿਓ। ਤੁਸੀਂ ਦੇਖ ਲਓ ਵੀ ਜਿਹਨੂੰ ਵੀ ਅੱਜ ਤੱਕ ਦੱਸਿਆ ਉਸਨੇ ਇਹ ਕਿਹਾ ਵੀ ਪੰਜਾਬ ਦੇ ਵਿੱਚ ਕੋਈ ਵੀ ਇਹੋ ਜਿਹਾ ਜਗ੍ਹਾ ਦੱਸ ਦਿਓ ਸਾਨੂੰ ਜਿੱਥੇ 32,000 ਰੁਪਇਆ ਮਰਲੇ ਨੂੰ ਜਗ੍ਹਾ ਮਿਲ ਸਕਦੀ ਹੈ। ਸਰਕਾਰਾਂ ਨੂੰ ਵੀ ਇਸ ਗੱਲ ਦਾ ਪਤਾ, ਅਫਸਰਸ਼ਾਹੀ ਨੂੰ ਵੀ ਪਤਾ ਹੈ, ਪਰ ਸਭ ਕੁਝ ਪਤਾ ਹੁੰਦਿਆਂ ਸੁੰਦਿਆਂ ਵੀ ਇੱਥੋਂ ਦਾ ਐਮਐਲਏ ਵੀ ਕਹਿੰਦਾ ਵੀ ਭਾਈ ਸਰਕਾਰੀ ਅਫਸਰਾਂ ਨੂੰ ਆਪਦਾ ਕੰਮ ਕਰਨ ਦਿਓ। ਕੁਛ ਸਾਡੇ ਪਤਵੰਤੇ ਗਏ ਵੀ ਐ, ਸਾਡੇ ਵੱਡੇ ਭੇਜੇ ਐ ਐਮਐਲਏ ਕੋਲੇ, ਤੇ ਐਮਐਲਏ ਕਹਿੰਦਾ ਜੀ ਤੁਸੀਂ ਸਰਕਾਰੀ ਬੰਦਿਆਂ ਨੂੰ ਕੰਮ ਕਰਨ ਦਿਓ, ਕੋਈ ਨਹੀਂ ਜਦੋਂ ਹੋਊਗਾ ਦੇਖੀ ਜਾਊ। ਪਰ ਸਰਕਾਰੀ ਬੰਦਿਆਂ ਦਾ ਕੰਮ ਕਰਨ ਦਾ ਕੀ ਹੈ ਜੀ, ਕਹਿੰਦਾ 32,000 ਰੁਪਇਆ ਮਰਲਾ ਲੈ ਲਓ ਤੇ ਤੁਸੀਂ ਆਪਦਾ ਇੱਥੋਂ ਡੰਡੀ ਡੇਰਾ ਚੱਕ ਲਓ।
ਅੱਛਾ ਜੀ, ਸਾਡੇ ਦਰਮਿਆਨ ਕੁਝ ਕਾਫੀ ਔਰਤਾਂ ਵੀ ਹੈ, ਸਾਡੇ ਦਰਮਿਆਨ ਆਗੂ ਔਰਤਾਂ ਵੀ ਹੈ ਜੋ ਕਿ
ਪੰਜਾਬ ਸਰਕਾਰ ਮੁਰਦਾਬਾਦ, ਇਹ ਸਰਕਾਰਾਂ ਮੁਰਦਾਬਾਦ, ਇਹ ਸਰਕਾਰਾਂ ਮੁਰਦਾਬਾਦ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜਸਵੀਰ ਆ ਜੀ।
ਅੱਛਾ, ਇਹ ਧਰਨਾ 91 ਦਿਨ ਚ ਸ਼ਾਮਲ ਹੋ ਚੁੱਕਾ ਤੁਹਾਡਾ ਜੀ?
ਸਭ ਤੋਂ ਪਹਿਲਾਂ ਤਾਂ ਅਸੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ, ਜਿਹੜੀ ਮੀਡੀਆ ਰਾਹੀਂ ਸਾਡੀ ਆਵਾਜ਼ ਪੰਜਾਬ ਦੇ ਹਰ ਕੋਨੇ ਦੇ ਵਿੱਚ ਪਹੁੰਚੂਗੀ ਤੇ ਹੋ ਸਕਦਾ ਸਰਕਾਰਾਂ ਸਾਡੀ ਸੁਣਵਾਈ ਕਰਨ।
ਅੱਛਾ, ਇਹ 91ਵਾਂ ਦਿਨ ਤੁਹਾਡਾ ਸ਼ਾਮਲ ਹੋ ਗਿਆ ਧਰਨੇ 'ਚ?
ਸਾਡਾ 115ਵਾਂ ਦਿਨ ਹੈ ਜੀ ਅੱਜ।
ਇਹ ਕਿੰਨੇ ਘਰ ਆ ਜਿਹੜੇ ਤੁਹਾਡੇ ਇਹ ਰੋਡ ਦੇ ਵਿੱਚ ਆ ਰਹੇ ਆ?
ਇਹ 18 ਤੋਂ 20 ਤਕਰੀਬਨ, ਸਾਡੇ ਕੁਝ ਦੁਕਾਨਾਂ ਵੀ ਆ ਪਿੱਛੇ ਆਉਂਦੀਆਂ, ਕਿਉਂਕਿ ਉਹਨਾਂ ਦਾ ਵੀ ਕਿੱਤਾ ਜਿਹੜਾ ਮਜ਼ਦੂਰੀ ਨੂੰ ਲੈ ਕੇ, ਕਿਉਂਕਿ ਰੁਜ਼ਗਾਰ ਤਾਂ ਉਹਨਾਂ ਕੋਲੇ ਹੈ ਨਹੀਂ, ਤੇ ਆਪਣਾ ਜਿਹੜਾ ਰੁਜ਼ਗਾਰ ਉਹ ਦੁਕਾਨਾਂ ਰਾਹੀਂ ਆਪਣੇ ਘਰ ਚਲਾ ਰਹੇ ਆ।
ਅੱਛਾ, ਆਪਣੀ ਸਮੱਸਿਆ ਕੀ ਹੈ, ਔਕੜ ਕੀ ਹੈ?
ਸਮੱਸਿਆ ਸਰ ਇਹੀ ਆ ਵੀ 4-5 ਮਹੀਨੇ ਤੋਂ ਅਸੀਂ ਲਗਾਤਾਰ ਧਰਨਾ ਜਿਹੜਾ ਸਾਡਾ ਜਾਰੀ ਆ ਤੇ ਮੰਗਾਂ ਸਾਡੇ ਵੀਰ ਜੀ ਨੇ ਵੀ ਦੱਸਤੀਆਂ, ਵੱਡੇ ਵੀਰ ਜੀ ਨੇ, ਕਿ ਮੰਗ ਸਾਡੀ ਇਹ ਹੈ ਕਿ ਸਾਡੇ ਜਿਹੜੀ ਅਫਸਰਸ਼ਾਹੀ ਤੇ ਸਰਕਾਰਾਂ ਸਾਡੇ ਨਾਲ ਜਿਹੜਾ ਜ਼ਬਰ ਕਰ ਰਹੀਆਂ, ਧੱਕੇਸ਼ਾਹੀ ਕਰ ਰਹੀਆਂ ਏ ਮਕਾਨ ਅਕਵਾਇਰ ਕਰਨ ਦੇ, ਵੀ ਉਹ ਧੱਕਾ ਸਾਡੇ ਨਾਲ ਨਾ ਕੀਤਾ ਜਾਵੇ।
ਅੱਛਾ, ਤੁਸੀਂ ਜਿਹੜੀ ਜਗ੍ਹਾ ਦੇ ਕੇ ਰਾਜੀ ਹੋ ਜਾਂ ਫਿਰ ਜਮਾ ਹੀ ਨਹੀਂ ਦੇਣੀ ਵੀ ਤੁਹਾਡਾ ਜਿਹੜਾ ਮਰਲੇ ਪ੍ਰਤੀ 32,000 ਰੁਪਈਆ ਜਾਂ 2 ਲੱਖ, 4 ਲੱਖ, 5 ਲੱਖ ਮਰਲਾ ਮੰਗ ਰਹੇ ਹੋ, ਜਾਂ ਤੁਹਾਡੀ ਇਹ ਔਕੜ ਮਸੀਹ ਸਮੱਸਿਆ ਵੀ ਤੁਸੀਂ ਜਗ੍ਹਾ ਹੀ ਨਹੀਂ ਦੇਣੀ ਜੀ?
ਸਰ, ਪਹਿਲਾਂ ਤਾਂ ਜਿਹੜਾ ਰੋਡ ਪ੍ਰਸ਼ਾਸਨ ਆ ਸਾਡਾ, ਨਿਹਾਲ ਸਿੰਘ ਵਾਲੇ ਦੇ ਕਚਹਿਰੀਆਂ ਦੇ ਵਿੱਚ ਜਾ ਕੇ ਅਸੀਂ ਦੇਖਿਆ, ਮਕਾਨ ਸਾਡੇ ਇਧਰਲੀ ਸਾਈਡ ਬਣੇ ਹੋਏ ਆ ਤੇ 10 ਸਾਨੂੰ ਇਧਰਲੀ ਸਾਈਡ ਰਹੇ ਸੀਗੇ। ਸਾਡੇ ਕਾਗਜ਼ਾਂ ਦੇ ਵਿੱਚ ਕੁਤਾਹੀ ਕੀਤੀ ਗਈ ਆ ਅਫਸਰਸ਼ਾਹੀ ਵੱਲੋਂ। ਔਰ ਨੰਬਰ 2 ਤੇ ਕਿ ਸਾਨੂੰ ਹਜੇ ਤੱਕ ਹੀ ਸਾਡੇ ਇੱਥੇ ਵਸੋਂ ਜਿਹੜੀ 70 ਸਾਲ ਤੋਂ ਰਹਿ ਰਹੇ ਹਾਂ ਅਸੀਂ ਮਕਾਨ ਬਣਾ ਕੇ, ਇੱਥੇ ਕਹਿੰਦੇ ਤੁਹਾਡੇ ਮਕਾਨ ਹੀ ਨਹੀਂ ਹੈਗੇ। ਸਾਡੇ ਕੋਲੇ 1976 ਤੋਂ ਲੈ ਕੇ ਸਾਡੀਆਂ ਰਜਿਸਟਰੀਆਂ ਥਾਵਾਂ ਦੀਆਂ ਤੇ ਉਹਨੂੰ ਅਣਦੇਖਿਆ ਕੀਤਾ। ਅਸੀਂ ਇਹ ਪਹਿਲਾਂ ਤਾਂ ਸਾਡੀ ਇਹ ਮੰਗ ਆ ਕਿ ਉਹਨਾਂ ਮੁਲਾਜ਼ਮਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਜਿਨ੍ਹਾਂ ਨੇ ਇਹਨਾਂ ਕਾਗਜ਼ਾਂ 'ਚ ਕਤਾਈ।
ਕਿਹੜੇ ਕਿਹੜੇ ਸੰਬੰਧਿਤ ਅਧਿਕਾਰੀਆਂ ਨੂੰ ਮਿਲ ਚੁੱਕੇ ਤੁਸੀਂ?
ਅਸੀਂ ਰੋਡ ਪਟਵਾਰੀ ਨੂੰ ਵੀ ਮਿਲ ਚੁੱਕੇ ਹਾਂ ਤੇ ਕਾਨੂੰਗੋ ਨੂੰ ਵੀ ਮਿਲ ਚੁੱਕੇ ਹਾਂ, ਐਸਡੀਐਮ ਨੂੰ ਵੀ ਮਿਲ ਚੁੱਕੇ ਹਾਂ, ਮੋਗਾ ਦੇ ਡੀਸੀ ਸਾਹਿਬ ਨੂੰ ਮਿਲ ਚੁੱਕੇ ਹਾਂ। ਇਸ ਅਸੀਂ ਮਸਲੇ ਦੇ ਸੰਬੰਧ ਵਿੱਚ 10ਵੇਂ ਮਹੀਨੇ ਦੀ 27 ਤਰੀਕ ਨੂੰ ਐਸਸੀ ਕਮਿਸ਼ਨ ਜਸਵੀਰ ਸਿੰਘ ਜੀ ਗੜੀ ਜੀ ਨੂੰ ਵੀ ਅਸੀਂ ਆਪਣਾ ਮੰਗ ਪੱਤਰ ਦੇ ਚੁੱਕੇ ਹਾਂ, ਪਰ ਉਹਨਾਂ ਵੱਲੋਂ ਵੀ ਹਜੇ ਤੱਕ ਸਾਨੂੰ ਕੋਈ ਰਿਸਪੌਂਸ ਨਹੀਂ ਆਇਆ।
ਅੱਛਾ, ਇਸ ਤੋਂ ਅਗਲੀ ਰੂਪਰੇਖਾ ਕੀ ਹੋਊਗੀ ਤੁਹਾਡੀ?
ਅਗਲੀ ਰੂਪਰੇਖਾ ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਕਿਉਂਕਿ ਮੈਂ ਖੁਦ ਵੀ ਸਰਕਾਰ ਦੇ ਵਿੱਚ ਕੰਮ ਕੀਤਾ ਹੈ। ਅਸੀਂ ਜਿਹੜਾ ਕੰਮ ਕੀਤਾ ਸੀ ਕਿ ਸਾਡੇ ਲੋਕਾਂ ਦੇ ਨਾਲ ਜਿਹੜਾ ਜਿੱਥੇ ਵੀ ਕਿਤੇ ਜ਼ਬਰ ਹੁੰਦਾ ਏ, ਧੱਕੇਸ਼ਾਹੀ ਹੁੰਦੀ ਆ, ਵੀ ਉਹਨੂੰ ਰੋਕਿਆ ਜਾਵੇ, ਅਸੀਂ ਉਹਨਾਂ ਦੀ ਆਵਾਜ਼ ਚੱਕ ਸਕੀਏ, ਅਸੀਂ ਉਹਨਾਂ ਦੇ ਨਾਲ ਖੜੀਏ। ਸਾਡਾ ਮੇਨ ਮਕਸਦ ਸੀ ਜਿਹੜਾ ਸਰਕਾਰ ਦੇ ਵਿੱਚ ਵੋਟਾਂ ਸੰਬੰਧੀ ਅਸੀਂ ਕੰਪੇਨ ਕੀਤਾ ਜਾਂ ਅਸੀਂ ਸਰਕਾਰ ਦਾ ਸਾਥ ਦਿੱਤਾ ਕਿ ਅਸੀਂ ਜਿਹੜੀ ਸਰਕਾਰ ਚੁਣੀ ਆ, ਪਿਛਲੀਆਂ ਸਰਕਾਰਾਂ ਤੋਂ ਸਾਰੇ ਸਾਡੇ ਜਿਹੜੇ ਭੈਣ ਭਰਾ ਸੀਗੇ ਉਹ ਤੰਗ ਸੀਗੇ, ਤੇ ਇਹ ਜਿਹੜੀ ਨਵੀਂ ਸਰਕਾਰ ਚੁਣੀ ਸੀ, ਸਾਡੇ ਲੋਕਾਂ ਨੂੰ, ਸਾਰੇ ਪੰਜਾਬ ਨੂੰ ਬਹੁਤ ਆਸਾਂ ਉਮੀਦਾਂ ਸੀਗੀਆਂ, ਤੇ ਪਰ ਉਹ ਕਿਸੇ ਵੀ ਆਸ ਉਮੀਦ ਤੇ ਪੰਜਾਬ ਦੇ ਕਿਸੇ ਮੁੱਦੇ ਤੇ ਵੀ ਸਰਕਾਰ ਇਹ ਨਹੀਂ ਖਰੀ ਉਤਰੀ।
ਅੱਛਾ, ਜਦੋਂ ਆਮ ਪਾਰਟੀ ਆਈ ਨਾ ਜੀ, ਇਹਨਾਂ ਨੇ ਸਬਜ਼ ਬਾਗ ਬੜੇ ਦਿਖਾਏ ਸੀ।
ਹਾਂਜੀ।
ਔਰਤਾਂ ਦੇ ਪ੍ਰਤੀ ਵੀ ਕਿਹਾ ਸੀਗਾ ਵੀ 1-1 ਹਜ਼ਾਰ ਰੁਪਇਆ ਖਾਤੇ ਦੇ ਵਿੱਚ ਪਾਵਾਂਗੇ। ਇਸ ਤੋਂ ਇਲਾਵਾ ਹੋਰ ਵੀ ਬੜੀਆਂ ਸਕੀਮਾਂ ਸੀਗੀਆਂ। ਤੁਸੀਂ ਕਿਹਾ ਵੀ ਅਸੀਂ ਆਗੂ ਹੋ ਕੇ ਨਾ ਵੋਟਾਂ ਪਾਈਆਂ, ਤੇ ਪਰ ਅੱਜ ਤੁਸੀਂ ਮਹਿਸੂਸ ਕਰ ਰਹੇ ਹੋ ਵੀ ਜਿਵੇਂ ਕਹਿੰਦੇ ਵੀ ਪਹਿਲਾਂ ਵਾਲਿਆਂ ਨਾਲੋਂ ਤੇ ਅੱਜ ਦੀ ਸਰਕਾਰ ਵਿੱਚ ਕੀ ਫਰਕ ਹੈ?
ਸਰ, ਚਲੋ ਪਿਛਲੀਆਂ ਸਰਕਾਰਾਂ ਨੂੰ ਅਸੀਂ ਇਹ ਨਹੀਂ ਕਹਿੰਦੇ ਕਿ, ਪਰ ਅਸੀਂ ਆਪਣੀਆਂ ਛੱਤਾਂ 'ਚ ਤਾਂ ਸੇਫ ਸੀ, ਘਰਾਂ 'ਚ ਸੇਫ ਸੀਗੇ, ਪਰ ਜਿਹੜੀ ਹੁਣ ਸਰਕਾਰ ਆਈ ਆ, ਅਸੀਂ ਦਿੱਲੀ ਸੈਂਟਰ ਨੂੰ ਵੀ ਸੁਨੇਹਾ ਮੈਸੇਜ ਸਾਡਾ ਦੇਣਾ ਚਾਹੁੰਦੇ ਆ ਕਿ ਜਿਹੜੇ ਇੰਨੇ ਪੰਜਾਬ ਦੇ ਵਿੱਚ ਤੁਸੀਂ ਰੋਡ ਬਣਾ ਕੇ ਕਬਜ਼ਾ ਕਰ ਰਹੇ ਆ, ਤੇ ਤੁਹਾਨੂੰ ਰੁਜ਼ਗਾਰ ਦੀ ਗੱਲ ਨਹੀਂ ਆਉਂਦੀਗੀ? ਜਿਹੜੇ ਸਾਡੇ ਡਿਗਰੀਆਂ ਕੀਤੇ ਬੱਚੇ ਬੈਠੇ, ਸਾਡੇ ਭੈਣ ਭਰਾ ਬੈਠੇ ਆ, ਉਹਨਾਂ ਨੂੰ ਤੁਸੀਂ ਰੁਜ਼ਗਾਰ ਦੇ ਜਿਹੜੇ ਮੁੱਦੇ ਆ, ਉਹ ਮੁੱਦਿਆਂ ਦੀ ਗੱਲ ਕਿਉਂ ਨਹੀਂ ਕਰਦੇਗੇ? ਉਹਨਾਂ ਦੇ ਘਰਾਂ ਤੇ ਜਿਹੜਾ ਕਬਜ਼ਾ ਕਰ ਰਹੇ ਆ ਧੱਕੇਸ਼ਾਹੀ ਦੇ ਨਾਲ, ਇਹ ਤਾਂ ਜਿਹੜੇ ਬੇਲੋੜੇ ਪੁਲ ਬਣਾ ਰਹੇ ਆ ਇੱਥੇ ਜਿੱਥੇ ਲੋੜ ਹੀ ਨਹੀਂ ਹੈਗੀ।
ਅੱਛਾ, ਤੁਸੀਂ ਐਸਡੀਐਮ ਸਾਹਿਬ ਨੂੰ ਮਿਲੇ ਸੀ, ਉਹਨਾਂ ਨੇ ਕੀ ਤੁਹਾਨੂੰ ਕਿਹਾ?
ਸਰ, ਸਾਨੂੰ ਕੋਈ ਮਤਲਬ ਸੈਟੀਸਫਾਈ ਨਹੀਂ ਹੋਇਆ ਸੀ। ਉਹਨਾਂ ਦੀ ਮੀਟਿੰਗ ਸੰਬੰਧੀ ਸਾਡੀ ਮੀਟਿੰਗ ਹੋਈ ਆ, ਪਰ ਸਾਨੂੰ ਕੋਈ ਸੰਤੁਸ਼ਟੀ ਨਹੀਂ ਮਿਲੀ ਉਹਨਾਂ ਤੋਂ।
ਐਮਐਲਏ ਸਾਹਿਬ ਨੂੰ ਮਿਲੇ ਆ?
ਐਮਐਲਏ ਸਾਹਿਬ ਸਾਡੇ ਕੋਲੇ ਨਹੀਂ ਹੈ, ਸਾਡੇ ਕੋਲੇ ਨਾ ਤਾਂ ਪਹੁੰਚੇ ਆ। ਸਾਨੂੰ ਉਹ ਬੁਲਾ ਰਹੇ ਕਿ ਦੋ ਜਾਣੇ ਆ ਕੇ ਸਾਡੇ ਨਾਲ ਦਫ਼ਤਰ 'ਚ ਗੱਲ ਕਰੋ, ਪਰ ਅਸੀਂ ਵਿਕਣ ਵਾਲੇ ਲੋਕਾਂ 'ਚੋਂ ਨਹੀਂ ਹੈਗੇ। ਸਾਡੇ ਕੋਈ ਵੀ ਪਰਿਵਾਰ ਵਿਕਣ ਵਾਲਾ ਨਹੀਂ। ਅਸੀਂ ਸਰਕਾਰ ਨੂੰ ਕਿਸੇ ਵੀ ਕੀਮਤ ਤੇ ਆਪਣੇ ਜਿਹੜੇ ਮਕਾਨ ਨਹੀਂ ਢਾਉਣ ਦੇਵਾਂਗੇ। ਇਹਦੇ ਲਈ ਸਾਡੇ ਜਿਹੜੇ ਪਰਿਵਾਰ ਆ, ਉਹ ਆਪਣੇ ਕਫਨ ਬੰਨ੍ਹ ਕੇ ਬੈਠੇ, ਸਾਨੂੰ ਮਰਨਾ ਵੀ ਮਨਜ਼ੂਰ ਆ। ਅਸੀਂ ਕਿਸੇ ਵੀ ਕੀਮਤ ਤੇ ਸਰਕਾਰ ਨੂੰ ਆਪਣੇ ਘਰ ਨਹੀਂ ਢਾਉਣ ਦਿਆਂਗੇ।
ਇਹ ਪਿੰਡ ਜਵਾਹਰ ਸਿੰਘ ਵਾਲਾ ਕਿਹੜੇ ਹਲਕੇ 'ਚ ਪੈਂਦਾ, ਕਿਹੜਾ ਐਮਐਲਏ ਤੁਹਾਡਾ?
ਇਹ ਹਲਕਾ ਨਿਹਾਲ ਸਿੰਘ ਵਾਲੇ ਚ ਪੈਂਦਾ, ਡਿਸਟ੍ਰਿਕਟ ਮੋਗਾ ਚ ਜੀ।
ਤੇ ਐਮਐਲਏ ਕਿਹੜਾ ਤੁਹਾਡਾ, ਕੀ ਨਾਮ?
ਮਨਜੀਤ ਸਿੰਘ ਬਿਲਾਸਪੁਰ ਜੀ।
ਮਨਜੀਤ ਸਿੰਘ ਬਿਲਾਸਪੁਰ।
ਅੱਛਾ, ਇਸ ਤੋਂ ਇਲਾਵਾ ਡੀਸੀ ਸਾਹਿਬ ਨੂੰ ਮਿਲੇ, ਉਹਨਾਂ ਨੇ ਕੀ ਆਖਿਆ ਤੁਹਾਨੂੰ?
ਸਰ, ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇ ਕੇ, ਪਰ ਉਹਨਾਂ ਨੇ ਵੀ ਸੁਣਵਾਈ ਕੀਤੀ ਹੁੰਦੀ ਤਾਂ ਸਾਨੂੰ 115 ਦਿਨ ਜਿਹੜੇ ਹੋ ਗਏ ਇੱਥੇ ਸਾਡੇ ਪਰਿਵਾਰ ਨੂੰ ਠੰਡ ਦੇ ਵਿੱਚ ਬੱਚੇ ਲੈ ਕੇ ਬੈਠਣ ਦੀ ਲੋੜ ਨਾ ਪੈਂਦੀ।
ਹਾਂਜੀ, ਇਸ ਧਰਨੇ ਦੇ ਵਿੱਚ ਨਾ ਤੁਸੀਂ ਦੇਖ ਰਹੇ ਹੋ ਕਿ ਬੱਚੇ ਵੀ ਬੈਠੇ ਆ ਤੇ ਬੱਚਿਆਂ ਦੇ ਨਾਲ ਜਿਹੜੇ ਬਜ਼ੁਰਗ ਵੀ ਬੈਠੇ ਆ ਤੇ ਅੱਤ ਦੀ ਠੰਡ ਹੈ। ਅੱਤ ਦੀ ਠੰਡ ਦੇ ਨਾਲ ਇਹਨਾਂ ਦੇ ਉੱਤੇ ਆ ਜਿਹੜੀ ਅੱਤ ਦੀ ਗਰਮੀ ਵੀ ਲੰਘੀ ਇਸ ਧਰਨੇ ਦੇ ਉੱਤੋਂ, ਤੇ ਅੱਜ ਅੱਤ ਦੀ ਠੰਡ ਦੇ ਵਿੱਚ ਬਜ਼ੁਰਗ ਵੀ ਬੈਠੇ, ਬੱਚੇ ਵੀ ਬੈਠੇ ਨੇ। ਸਾਡੇ ਦਰਮਿਆਨ ਪਿਆਰਾ ਸਿੰਘ ਭੱਟੀ ਨੇ, ਜੋ ਕਿ ਬਹੁਤ ਵਧੀਆ ਲੇਖਕ ਵੀ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭੱਟੀ ਸਾਹਿਬ, ਅੱਜ ਦਾ ਜਿਹੜਾ ਧਰਨਾ ਜਿਹੜੀ ਤੁਹਾਡੀ ਔਕੜ ਮੁੱਕੀ ਸਮੱਸਿਆ, ਅੱਜ ਦੇ ਧਰਨੇ ਬਾਰੇ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਔਕੜ ਇਹ ਹੈ ਜੀ ਕਿ ਜਿਹੜੇ ਸਾਡੇ ਮਕਾਨ ਉਹ ਉਸਾਰੇ ਹੋਏ ਆ ਮੁੱਲ ਲੈ ਕੇ, ਇਹ 76 69 ਦੇ ਲਏ ਵੇ ਆ, 1969 ਦੇ। ਇਹ ਅਸੀਂ ਮਤਲਬ ਖੋਟਿਆਂ ਤੋਂ ਜ਼ਮੀਨ ਖਰੀਦੀ ਆ, ਪਿੰਡ ਸਾਡਾ ਜਵਾਹਰ ਸਿੰਘ ਵਾਲਾ ਹੈ।
ਜੀ।
ਇਹ ਰੋਡ ਦੇ ਉੱਪਰ ਜ਼ਮੀਨ ਹੈ ਜਿਹੜੀ ਖਰੀਦੀ ਆ ਅਸੀਂ। ਇਹ ਜ਼ਮੀਨ ਮਤਲਬ ਸਾਰਿਆਂ ਦੀਆਂ 15 16 ਘਰ ਆ, 17 ਇਹ ਰਜਿਸਟਰੀਆਂ ਹੋਈਆਂ ਹੋਈਆਂ। ਇਹ ਮਤਲਬ ਸਰਕਾਰ ਜਬਰੀ ਕਬਜ਼ਾ ਕਰਨ ਨੂੰ ਫਿਰਦੀ ਹੈ। ਸਾਨੂੰ ਬਿਨਾਂ ਪੁੱਛੇ ਦੱਸੇ ਹੀ ਮਤਲਬ ਇਹ ਸਾਰਾ ਕੁਝ ਕਰ ਰਹੀ ਹੈ। ਸਾਡੀ ਇਹਨਾਂ ਨੇ ਮਤਲਬ ਕੋਈ ਰਾਏ ਨਹੀਂ ਲਈ ਵੀ ਮਤਲਬ ਅਸੀਂ ਤੁਹਾਡੇ ਘਰ ਅਕਵਾਇਰ ਕਰ ਰਹੇ ਹਾਂ। ਇਹਨਾਂ ਨੇ ਚੁੱਪ ਚਪੀਤਿਆਂ ਨੇ ਸਾਰਾ ਕੁਝ ਕੀਤਾ ਇਹ ਸਾਥੋਂ ਚੋਰੀ। ਦੂਸਰੇ ਨੰਬਰ ਤੇ ਸਾਡੇ ਨਾਲ ਇਹ ਹੇਰਾਫੇਰੀ ਹੋਈ ਹੈ ਵੀ ਅਸੀਂ ਬੈਠੇ ਮਤਲਬ ਦੱਖਣ ਦੇ ਪਾਸੇ ਹਾਂ ਤੇ ਘਰ ਸਾਡੇ ਪਾਏ ਹੋਏ ਆ ਪਹਾੜ ਦੀ ਤਰਫ। ਇਹ ਵੀ ਇੱਕ ਬਹੁਤ ਗਿਣੀ ਮਿਣੀ ਸਾਜ਼ਿਸ਼ ਹੈ, ਚਾਹੇ ਸਰਕਾਰ ਦੀ ਹੋਵੇ ਤੇ ਚਾਹੇ ਕਿਸੇ ਕਿਸਾਨ ਦੀ ਹੋਵੇ, ਚਾਹੇ ਕਿਸੇ ਅਫਸਰ ਦੀ ਹੋਵੇ। ਇਹ ਬਿਲਕੁਲ ਸਰਾਸਰ ਗਲਤ ਹੈ। ਇਹ ਅਸੀਂ ਬਿਲਕੁਲ ਨਹੀਂ ਹੋਣ ਦੇਵਾਂਗੇ। ਇਹ ਸਰਕਾਰ ਮਤਲਬ ਜੇ ਸੜਕ ਬਣਾਉਣੀ ਚਾਹੁੰਦੀ ਹੈ, ਸਾਡੇ ਘਰਾਂ ਦੇ ਮੂਹਰੇ ਘੱਟੋ ਘੱਟ 300 ਫੁੱਟ ਥਾਂ ਚੌੜਾ ਹੈ, ਉਹਦੇ ਮੂਹਰੇ ਭਾਵੇਂ ਸੜਕਾਂ ਦੋ ਕੱਢ ਲੈਣ, ਇਹ ਬੜਾ ਬਰਾਬਰ ਇਹ ਉੱਥੇ ਸੜਕਾਂ ਬਣ ਸਕਦੀਆਂ। ਤੇ ਉਲਟ ਕੇ ਸਾਡੇ ਮਤਲਬ ਕਿ ਤਾਂ ਕੋਈ ਠੇਕੇਦਾਰੀ ਸਿਸਟਮ ਦੇ ਵਿੱਚ ਕੋਈ ਗਿਣੀ ਮਿਣੀ ਸਾਜ਼ਿਸ਼ ਹੈ, ਇਹ ਕਿਸੇ ਅਫਸਰ ਦੀ ਸਾਜ਼ਿਸ਼ ਵੀ ਹੋ ਸਕਦੀ ਹੈ, ਇਹ ਹੈ ਕਿਸੇ ਧਨਾਢ ਬੰਦੇ ਦੀ ਵੀ ਹੋ ਸਕਦੀ ਹੈ। ਤੇ ਵੀ ਸਾਡੇ ਘਰਾਂ ਦੇ ਵਿੱਚ ਦੀ ਤਾਂ ਸੜਕ ਬਣ ਹੀ ਨਹੀਂ ਸਕਦੀ। ਇਹ ਜੇ ਸੜਕ ਕੱਢਣੀ ਆ, ਸਾਡੇ ਪਿਛਲੇ ਪਾਸੇ ਮਕਾਨਾਂ ਦੇ ਪਿਛਲੇ ਪਾਸੇ 3-4 ਕਿੱਲੇ ਪਏ ਆ ਆਬਾਦੀ, ਉਹਦੇ ਵਿੱਚ ਦੀ ਵੀ ਸੜਕ ਕੱਢ ਸਕਦੇ ਆ ਇਹ। ਤੇ ਸੜਕ ਸਾਨੂੰ ਗਰੀਬਾਂ ਨੂੰ ਵੱਲ ਗਰੀਬ ਬਿਮਾਰ ਕਰ ਰਹੇ ਆ। ਇਹ ਮਜ਼ਦੂਰ ਜਮਾਤ ਆ ਵੀ ਹੋਰ ਤੇ ਜਗ੍ਹਾ ਤੇ ਥਾਂ ਹੀ ਨਹੀਂ ਖਰੀਦ ਸਕਦੇ ਕਿ।
ਅੱਛਾ, ਤੁਹਾਡਾ ਧਰਨਾ ਨਾ 4-5 ਮਹੀਨਿਆਂ ਤੋਂ ਲੱਗਾ ਹੋਇਆ ਜੀ।
ਹਾਂਜੀ।
ਤੁਸੀਂ ਕਾਫੀ ਮੀਟਿੰਗਾਂ ਵੀ ਕਰ ਲਈਆਂ, ਮੰਗ ਪੱਤਰ ਵੀ ਦੇ ਦਿੱਤੇ, ਸੰਬੰਧਿਤ ਅਧਿਕਾਰੀਆਂ ਨੂੰ ਵੀ ਮਿਲ ਲਏ। ਕਿਸੇ ਕਿਸੇ ਅਧਿਕਾਰੀ ਨੇ ਤੁਹਾਡੇ ਕੋਲ ਆ ਕੇ ਇੱਥੇ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ?
ਕਿਸੇ ਅਧਿਕਾਰੀ, ਨਾ ਕੋਈ ਕਾਨੂੰਗੋ, ਨਾ ਕੋਈ ਐਸਡੀਐਮ, ਨਾ ਕੋਈ ਤਹਿਸੀਲਦਾਰ, ਨਾ ਕੋਈ ਹੋਰ ਡੀਸੀ ਵਗੈਰਾ, ਨਾ ਕੋਈ ਉਹਨਾਂ ਦਾ ਮੁਲਾਜ਼ਮ ਕੋਈ ਸਾਡੇ ਕੋਲੇ ਆ ਕੇ ਬਹਿੰਦਾ ਹੀ ਨਹੀਂ। ਅਸੀਂ ਤਾਂ ਆਏ ਆ ਜਿਵੇਂ ਕਿਸੇ ਪਾਕਿਸਤਾਨ ਤੋਂ ਆ ਕੇ ਬਸੇ ਹੁੰਦੇ ਇੱਥੇ।
ਚਾਹੇ ਚੀਨ ਚੋਂ, ਚਾਹੇ ਰੂਸ ਚੋਂ ਆ ਕੇ ਬਸੇ ਹੋ ਜੇ ਅਮਰੀਕਾ ਚੋਂ।
ਕਿਹੜੀਆਂ ਕਿਹੜੀਆਂ ਜਥੇਬੰਦੀਆਂ ਨੇ ਸਮਰਥਨ ਦਿੱਤਾ ਤੁਹਾਨੂੰ?
ਹਾਂ, ਜਥੇਬੰਦੀ ਸਾਨੂੰ ਮਤਲਬ ਇੱਕ ਜਥੇਬੰਦੀ ਸਾਨੂੰ ਮਦਦ ਕਰ ਰਹੀ ਹੈ ਆ ਸ਼ੇਰੇ ਪੰਜਾਬ, ਹਾਂ, ਸ਼ੇਰੇ ਪੰਜਾਬ ਕਿਸਾਨ ਯੂਨੀਅਨ।
ਸ਼ੇਰੇ ਪੰਜਾਬ ਕਿਸਾਨ ਯੂਨੀਅਨ ਸਾਡੀ।
ਉਹ
ਇਸ ਤੋਂ ਇਲਾਵਾ ਫਿਰ ਜਿਹੜੀਆਂ ਹੋਰ ਆਪਣੀਆਂ ਮਜ਼ਦੂਰ ਜਥੇਬੰਦੀਆਂ ਜਾਂ ਕਿਸਾਨ ਯੂਨੀਅਨ ਜਿਹੜੀਆਂ ਅਲਾਪ ਲਾਪਦੀਆਂ ਵੀ ਅਸੀਂ ਗਰੀਬਾਂ ਦੇ, ਕਿਰਤੀਆਂ ਦੇ, ਕਾਮਿਆਂ ਦੇ, ਮਜ਼ਦੂਰਾਂ ਦੇ ਮਸੀਹਾ ਹੈ, ਉਹਨਾਂ ਜਥੇਬੰਦੀਆਂ ਨੇ ਜਾਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ ਜਾਂ ਐਸਸੀ ਜਥੇਬੰਦੀਆਂ ਨੇ, ਬੀਸੀ ਓਬੀਸੀ ਜਥੇਬੰਦੀਆਂ, ਕਿਸਾਨ ਯੂਨੀਅਨ ਨੇ, ਉਹਨਾਂ ਨੇ ਤੁਹਾਡੇ ਨਾਲ ਰਾਬਤਾ ਨਹੀਂ ਪੈਦਾ ਕੀਤਾ?
ਬਿਲਕੁਲ ਨਹੀਂ ਕੀਤਾ ਜੀ ਜਮੇ।
ਨਹੀਂ ਜੀ, ਅਸੀਂ ਕਈ ਵਾਰੀ ਅਪੀਲ ਕਰ ਚੁੱਕੇ ਹਾਂ।
ਹਾਂ, ਮੈਂ ਆਪ ਵੀ ਮਤਲਬ
ਅਸੀਂ ਵੀਡੀਓ ਬਣਾ ਕੇ ਵੀ ਕਈ ਵਾਰੀ ਅਪੀਲ ਕੀਤੀ ਹੈ ਵੀ ਸਾਡੀ ਬੇਨਤੀ ਸੁਣੋ, ਸਾਡਾ ਸਾਥ ਦਿਓ, ਪਰ ਕਿਸੇ ਨੇ ਵੀ ਸਾਡਾ ਸਾਥ ਦੇਣ ਦੀ ਕੋਸ਼ਿਸ਼ ਨਹੀਂ ਕੀਤੀ, ਨਾ ਸਾਡੇ ਨਾਲ ਕੋਈ ਰਾਬਤਾ ਕੀਤਾ। ਤੇ ਇਹ ਸਰਕਾਰ ਤੋਂ ਤਾਂ ਹੁਣ ਕਹਿ ਹੀ ਕੀ ਸਕਦੇ ਆ, ਜਿੱਥੇ ਸਰਕਾਰ ਕਹੀ ਜਾਂਦੀ ਹੈ ਵੀ ਜਿਹਦਾ ਘਰ ਉਸੇ ਦੀ ਰਜਿਸਟਰੀ, ਜਿਹਦਾ ਕਬਜ਼ਾ ਉਸੇ ਦਾ ਘਰ।
ਅੱਛਾ, ਇਹ ਤੁਹਾਡੇ ਹਿਸਾਬ ਦੇ ਨਾਲ ਸੈਂਟਰ ਗਵਰਨਮੈਂਟ ਆ ਜਾਂ ਕਿ ਪੰਜਾਬ ਗਵਰਨਮੈਂਟ ਜ਼ਿੰਮੇਵਾਰ ਹੈ?
ਇਹ ਦੋਨੇ ਸਰਕਾਰਾਂ ਹੀ ਹੈ, ਸੈਂਟਰ ਦੀ ਵੀ ਭੁਗਤ ਹੈ ਤੇ ਪੰਜਾਬ ਸਰਕਾਰ ਦੀ ਵੀ ਭੁਗਤ ਹੈ ਇਹ। ਹਾਂ, ਆਖਰੀ ਜਾਣਕਾਰੀ ਇਹ ਹੈ, ਸਰਕਾਰ ਨੂੰ ਸਾਡੀ ਅਪੀਲ ਹੈ ਵੀ ਅਸੀਂ ਘਰ ਸਰਾਸਰ ਦੇਣੇ ਨਹੀਂ ਗੇ, ਇਹ ਜਗ੍ਹਾ ਦੇਣੀ ਨਹੀਂ ਅਸੀਂ।
ਆਖਰੀ ਜਾਣਕਾਰੀ ਕੀ ਦਿਓਗੇ, ਕੀ ਕਹਿਣਾ?
ਉਹ ਸੜਕ ਆਪਦੀ ਜਿੱਥੋਂ ਦੀ ਮਰਜ਼ੀ ਕੱਢ ਲੈਣ।
ਹਾਂਜੀ, ਇਹ ਸਨ ਪਿਆਰਾ ਸਿੰਘ ਭੱਟੀ, ਜਿਨ੍ਹਾਂ ਨੇ ਇਸ ਧਰਨੇ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈ।
ਹਾਂਜੀ।
ਸੋ ਫਿਕਰਮੰਦ ਮੀਡੀਆ ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਨਿਰਮਲ ਸਿੰਘ ਨਿਹਾਲ ਦੀ। ਧੰਨਵਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਨਿਹਾਲ ਸਿੰਘ ਵਾਲੇ ਦਾ ਲੋਕਲ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਰੋਡ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਧੱਕੇ ਨਾਲ ਗਰੀਬਾਂ ਦੇ ਘਰ ਢਾਉਣ ਨਹੀਂ ਦਿਆਂਗੇ, ਨਹੀਂ ਦਿਆਂਗੇ, ਨਹੀਂ ਦਿਆਂਗੇ। ਗਰੀਬਾਂ ਦੇ ਧੱਕੇ ਨਾਲ ਢਾਉਣ ਨਹੀਂ ਦਿਆਂਗੇ, ਨਹੀਂ ਦਿਆਂਗੇ, ਨਹੀਂ ਦਿਆਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸ਼ੇਰੇ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ,
ਨਿਹਾਲ ਸਿੰਘ ਵਾਲੇ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ,
ਨਿਹਾਲ ਸਿੰਘ ਵਾਲੇ ਦਾ ਰੋਡ ਪਟਵਾਰੀ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ,
ਨਿਹਾਲ ਸਿੰਘ ਵਾਲੇ ਦਾ ਐਸਡੀਐਮ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ,
ਨਿਹਾਲ ਸਿੰਘ ਵਾਲੇ ਦਾ ਐਮਐਲਏ ਮਨਜੀਤ ਬਿਲਾਸਪੁਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420,
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਲੜਦੇ ਲੋਕ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਗਰੀਬਾਂ ਦੇ ਘਰ ਨਹੀਂ ਢਾਉਣ ਦਿਆਂਗੇ,
ਨਹੀਂ ਢਾਉਣ ਦਿਆਂਗੇ, ਨਹੀਂ ਢਾਉਣ ਦਿਆਂਗੇ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਵੋਟਾਂ ਵੇਲੇ ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਰ ਨਹੀਂ ਲੈਂਦੇ।
ਵੋਟਾਂ ਵੇਲੇ ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਰ ਨਹੀਂ ਲੈਂਦੇ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਗਾ ਡੀਸੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ।
ਜੇਲਾਂ ਤੋਂ ਨਹੀਂ ਡਰਦੇ ਲੋਕ।